ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਦੇ ਨਾਲ। ਅੱਜ ਰਾਤ ਦੇ ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ ਤੇ ਨਾਲ ਦੀ ਨਾਲ ਧੁੰਦ, ਕੋਹਰੇ ਅਤੇ ਮੀਂਹ ਦੀ ਅਪਡੇਟ ਪੰਜਾਬ ਦੇ ਉੱਪਰ ਕਿਵੇਂ ਦੀ ਹੈ, ਇਹ ਵੀ ਤੁਹਾਡੇ ਤੱਕ ਪਹੁੰਚਦੀ ਕਰਾਂਗੇ, ਕਿਉਂਕਿ ਹੁਣ ਲਗਾਤਾਰ ਕਾਫੀ ਸੰਘਣੀ ਧੁੰਦ ਪੈਣੀ ਸ਼ੁਰੂ ਹੋ ਚੁੱਕੀ ਹੈ। ਸਵੇਰੇ ਅਤੇ ਸ਼ਾਮ ਤੋਂ ਲੈ ਕੇ ਪੰਜਾਬ ਦੇ ਕੁਛ ਕੁ ਜ਼ਿਲ੍ਹੇ, ਖਾਸ ਤੌਰ ਤੇ ਅਗਰ ਅਸੀਂ ਗੱਲ ਕਰੀਏ ਰੂਪਨਗਰ ਜ਼ਿਲ੍ਹਾ, ਅਨੰਦਪੁਰ ਸਾਹਿਬ, ਕੁਰਾਲੀ, ਮੋਹਾਲੀ, ਮੋਰਿੰਡਾ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ, ਇਹ ਕੁਛ ਕੁ ਜ਼ਿਲ੍ਹੇ ਚੁਣਿੰਦਾ ਦੇਖੇ ਗਏ ਜਿਨ੍ਹਾਂ ਵਿੱਚ ਸਵੇਰ ਤੋਂ ਲੈ ਕੇ ਸ਼ਾਮ ਤੱਕ ਸੰਘਣੀ ਧੁੰਦ ਬਣੀ ਹੋਈ ਦਿਖਾਈ ਦਿੱਤੀ। ਬਾਕੀ ਵੱਖ-ਵੱਖ ਥਾਵਾਂ ਦੇ ਉੱਪਰ ਜਿਵੇਂ ਕਿ ਅੰਮ੍ਰਿਤਸਰ ਹੋ ਗਿਆ, ਮੋਗਾ ਹੋ ਗਿਆ, ਇਹਨਾਂ ਦੇ ਵਿੱਚ ਵੀ ਵੱਖ-ਵੱਖ ਕਈ ਅਜਿਹੇ ਪਿੰਡ ਸੀ ਜਿਨ੍ਹਾਂ ਵਿੱਚ ਸਵੇਰ ਤੋਂ ਲੈ ਕੇ ਸ਼ਾਮ ਤੱਕ ਬੱਦਲਵਾਈ ਦੇ ਕਾਰਨ ਜਾਂ ਫਿਰ ਧੁੰਦ ਦੇ ਕਾਰਨ ਮਾਹੌਲ ਜਿਹੜਾ ਏ ਉਹ ਧੁੰਦਲਾ ਜਿਹਾ ਬਣਿਆ ਰਿਹਾ। ਚੰਗੀ ਸੂਰਜ ਦੀ ਲਿਸ਼ਕੋਰ ਨਾ ਪੈਣ ਕਰਕੇ ਠੰਡ ਅਤੇ ਬੱਦਲਵਾਈ ਦਾ ਮਾਹੌਲ ਲਗਾਤਾਰ ਬਣਦਾ ਹੋਇਆ ਨਜ਼ਰ ਆ ਰਿਹਾ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਸਾਫ਼ ਦਿਖਾਈ ਦੇ ਰਿਹਾ ਕਿ ਪੰਜਾਬ ਦੇ ਉੱਪਰ ਖਾਸ ਤੌਰ ਤੇ ਲਗਾਤਾਰ ਬੱਦਲਵਾਈ ਬਣੀ ਹੋਈ ਹੈ, ਧੁੰਦ ਬਣੀ ਹੋਈ ਹੈ। ਸਿਰਫ ਸੰਗਰੂਰ ਅਤੇ ਪਟਿਆਲੇ ਦੇ ਜ਼ਿਲ੍ਹੇ ਦੇ ਕੁਛ ਕੁ ਹਿੱਸੇ, ਕੁਛ ਕੁ ਹਿੱਸਾ ਬਠਿੰਡਾ ਮਾਨਸੇ ਦਾ ਜਿਹੜਾ ਕਿ ਰਾਜਸਥਾਨ ਜਾਂ ਹਰਿਆਣੇ ਵੱਲੋਂ ਟੱਚ ਕਰਦਾ, ਤੁਸੀਂ ਦੇਖੋਗੇ ਸਿਰਫ ਇਹ ਹਿੱਸਾ ਬਾਕੀ ਹੈ। ਬਾਕੀ ਆਲਮੋਸਟ ਸਾਰੇ ਇਲਾਕਿਆਂ 'ਚ ਇਹ ਮਾਹੌਲ ਜਿਹੜਾ ਛਾ ਚੁੱਕਿਆ ਬੱਦਲਵਾਈ ਤੇ ਧੁੰਦ ਦਾ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ 'ਚ ਮੌਸਮ ਦੇ ਕਿਵੇਂ ਦੇ ਹਾਲਾਤ ਨੇ, ਧੁੰਦ ਦੇ ਜਾਂ ਬੱਦਲਵਾਈ ਦੇ ਅਸਮਾਨ ਵਿੱਚ ਛਾਏ ਹੋਣ ਦੇ ਕੀ ਹਾਲਾਤ ਨੇ। ਅਗਰ YouTube ਤੇ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਕਰ ਲਓ, Facebook ਤੇ ਦੇਖ ਰਹੇ ਹੋ, ਪੇਜ ਨੂੰ ਫੋਲੋ ਕਰ ਲਓ, ਤਾਂ ਜੋ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਅੱਜ ਰਾਤ ਤੁਹਾਨੂੰ ਮੈਂ ਦਿਖਾ ਸਕਾਂ ਤਾਂ ਬੱਦਲਵਾਈ ਜਿਹੜੀ ਇੱਕ ਸਿਸਟਮ ਬਣਦਾ ਹੋਇਆ ਪੱਛਮੀ ਰੂਪ ਤੋਂ ਪੰਜਾਬ ਦੇ ਵੱਲ ਕੂਚ ਕਰ ਰਿਹਾ, ਹੌਲੀ ਹੌਲੀ ਇਹ ਪੰਜਾਬ ਦੇ ਵੱਲ ਆਵੇਗਾ। ਪਹਾੜੀ ਖੇਤਰਾਂ ਵਿੱਚ ਵੀ ਬੱਦਲਵਾਈ ਦੇ ਹਾਲਾਤ, ਬਰਫ਼ਬਾਰੀ ਦੇ ਹਾਲਾਤ ਜਾਰੀ ਨੇ, ਜਿਸ ਦੇ ਕਾਰਨ ਪੰਜਾਬ ਅਤੇ ਮੈਦਾਨੀ ਇਲਾਕੇ ਜਿਹੜੇ ਹੋਰ ਨੇ ਇਹਨਾਂ ਵਿੱਚ ਠੰਡ ਦੇ ਹਾਲਾਤ ਬਣਦੇ ਹੋਏ ਨਜ਼ਰ ਆ ਰਹੇ ਨੇ। ਮੇਨ ਜਿਹੜੀ ਹੁਣ ਗੱਲ ਨਿਕਲ ਕੇ ਇਹ ਆਈ ਹੈ ਕਿ ਹਲੇ ਜੋ ਮੀਂਹ ਦੀ ਅਪਡੇਟ ਹੈ ਉਹ ਕੋਈ ਵੀ ਮੀਂਹ ਪੂਰਨ ਤੌਰ ਤੇ ਪੰਜਾਬ ਦੇ ਨੇੜੇ ਤੇੜੇ ਗੁਜ਼ਰਦਾ ਹੋਇਆ ਦਿਖਾਈ ਨਹੀਂ ਦੇ ਰਿਹਾ, ਪਰ ਇੱਕ ਇਹ ਜਿਹੜਾ ਸਿਸਟਮ ਹੈ ਇਹ ਵੀਹ ਤਰੀਕ ਯਾਨੀ ਕਿ ਕੱਲ੍ਹ ਤੋਂ ਪੰਜਾਬ ਦੇ ਵੱਲ ਕੂਚ ਕਰੇਗਾ, ਯਾਨੀ ਕਿ ਅੱਜ ਰਾਤ ਤੋਂ ਹੀ ਇਹ ਸਿਸਟਮ ਪੰਜਾਬ ਵੱਲ ਪਹੁੰਚਣਾ ਸ਼ੁਰੂ ਹੋ ਜਾਵੇਗਾ। ਵੀਹ ਅਤੇ ਇੱਕੀ ਤਰੀਕ ਯਾਨੀ ਕਿ ਕੱਲ੍ਹ ਅਤੇ ਪਰਸੋਂ ਸ਼ਨੀਵਾਰ ਐਤਵਾਰ ਨੂੰ ਇਹ ਕਿਤੇ ਨਾ ਕਿਤੇ ਪੰਜਾਬ ਦੇ ਕੁਛ ਕੁ ਜ਼ਿਲ੍ਹਿਆਂ ਨੂੰ, ਜਿਵੇਂ ਕਿ ਮਾਝੇ ਤੋਂ ਲੈ ਕੇ ਦੁਆਬੇ ਦਾ ਇਲਾਕਾ ਜਿਹੜਾ ਕਿ ਅੰਮ੍ਰਿਤਸਰ, ਤਰਨਤਾਰਨ, ਪੱਟੀ, ਅਜਨਾਲਾ, ਡੇਰਾ ਬਾਬਾ ਨਾਨਕ, ਕਪੂਰਥਲਾ, ਥੋੜ੍ਹਾ ਜਿਹਾ ਹਿੱਸਾ ਜਲੰਧਰ ਦਾ ਜਿਹੜਾ ਕਪੂਰਥਲੇ ਨਾਲ ਲੱਗਦਾ ਹੈ, ਗੁਰਦਾਸਪੁਰ ਤੋਂ ਪਠਾਨਕੋਟ ਵੱਲ, ਦਸੂਹਾ, ਮੁਕੇਰੀਆਂ, ਕੁਛ ਕੁ ਹਿੱਸਾ ਹੁਸ਼ਿਆਰਪੁਰ ਦਾ ਹੋ ਸਕਦਾ ਕਿ ਇਹਦੇ ਵਿੱਚ ਆ ਜਾਵੇ, ਕਿਣਮਣ ਕਣੀ ਹੋ ਸਕਦੀ ਹੈ। ਕੋਈ ਤਗੜੀ ਉਮੀਦ ਫਿਲਹਾਲ ਬਣਦੀ ਹੋਈ ਨਜ਼ਰ ਨਹੀਂ ਆ ਰਹੀ। ਹਾਂ, ਇਹਨਾਂ ਇਲਾਕਿਆਂ ਦੇ ਵਿੱਚ ਕਿਣਮਣ ਕਣੀ ਹੋ ਸਕਦੀ ਹੈ। ਅੱਜ ਰਾਤ ਦੀ ਅਗਰ ਗੱਲ ਕਰੀਏ ਤਾਂ ਓਵਰਆਲ ਮੌਸਮ ਠੀਕ ਹੈ, ਧੁੰਦ ਬਣੀ ਰਹੇਗੀ। ਜਿਵੇਂ ਜਿਵੇਂ ਰਾਤ ਅੱਗੇ ਵਧੇਗੀ ਧੁੰਦ ਹੋਰ ਸੰਘਣੀ ਹੋਣ ਦੀ ਉਮੀਦ ਬਣਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਹਵਾ ਦੇ ਵਿੱਚ ਜਿਹੜੇ ਹਵਾ ਦੇ ਵਿੱਚ ਪਾਣੀ ਦੇ ਮੋਲੀਕਿਊਲ ਨੇ ਜੋ ਬਾਸ਼ਪੀਕ੍ਰਿਤ ਹੋ ਕੇ ਭਾਫ ਬਣ ਕੇ ਹਵਾ ਦੇ ਵਿੱਚ ਪਾਣੀ ਜਾਂਦਾ ਹੈ, ਉਹ ਹੁਣ ਧੁੰਦ ਬਣ ਕੇ ਥੱਲੇ ਆਉਣਾ ਸ਼ੁਰੂ ਹੋ ਚੁੱਕਿਆ।
ਕਿਉਂਕਿ ਪਹਾੜਾਂ ਦੇ ਵਿੱਚ ਤਾਪਮਾਨ ਘਟਿਆ, ਉਸ ਦਾ ਅਸਰ ਮੈਦਾਨਾਂ 'ਚ ਹੋਣਾ ਸ਼ੁਰੂ ਹੋ ਚੁੱਕਿਆ। ਮੈਦਾਨਾਂ ਦੇ ਵਿੱਚ ਤਾਪਮਾਨ ਘਟਣ ਦੇ ਨਾਲ ਧੁੰਦ ਦੇ ਹਾਲਾਤ ਹੋਰ ਜ਼ਿਆਦਾ ਵਧਣਗੇ। ਜਿੰਨੀ ਧੁੰਦ ਅਸੀਂ ਐਕਸਪੈਕਟ ਕੀਤੀ ਸੀ, ਉਹਦੇ ਨਾਲੋਂ ਧੁੰਦ ਜ਼ਿਆਦਾ ਹੈ। ਜਿੰਨੀ ਨੋਰਮਲ ਅਸੀਂ ਸੋਚ ਰਹੇ ਸੀ ਕਿ ਉੱਨੀ ਤੋਂ ਲੈ ਕੇ ਇੱਕੀ ਤੱਕ ਧੁੰਦ ਪਵੇਗੀ, ਉਹਦੇ ਨਾਲੋਂ ਧੁੰਦ ਜ਼ਿਆਦਾ ਪੈਣੀ ਸ਼ੁਰੂ ਹੋ ਚੁੱਕੀ ਹੈ ਵੱਖ-ਵੱਖ ਥਾਵਾਂ ਦੇ ਉੱਪਰ। ਅਗਰ ਅਸੀਂ ਓਵਰਆਲ ਪੂਰੇ ਪੰਜਾਬ ਦੀ ਗੱਲ ਕਰੀਏ ਤਾਂ ਹੋ ਸਕਦਾ ਕੱਲ੍ਹ ਨੂੰ ਪੂਰੇ ਪੰਜਾਬ ਦੇ ਉੱਪਰ ਧੁੰਦ ਦੇਖਣ ਨੂੰ ਮਿਲ ਜਾਵੇ ਸਵੇਰ ਦੇ ਸਮੇਂ। ਇਸ ਕਰਕੇ ਬੇਨਤੀ ਹੈ, ਤੁਸੀਂ ਅਗਰ ਮੋਟਰਸਾਈਕਲ, ਗੱਡੀ, ਸਕੂਟਰ 'ਤੇ ਕਿਤੇ ਵੀ ਜਾ ਰਹੇ ਹੋ ਤਾਂ ਲਾਈਟ ਦਾ ਪ੍ਰਬੰਧ ਰੱਖੋ, ਹੌਲੀ ਚਲਾਓ, ਰਸਤੇ ਵਿੱਚ ਆਪਣਾ ਆਪਣੇ ਪਰਿਵਾਰ ਨੂੰ ਸੋਚ ਸਮਝ ਕੇ ਗੱਡੀ ਚਲਾਓ, ਤੇਜ਼ ਨਾ ਭਜਾਓ, ਨੁਕਸਾਨ ਹੋ ਸਕਦਾ। ਖੇਤਾਂ ਦੇ ਵਿੱਚ ਪਾਣੀ ਲਗਾਉਣ ਵਾਲੇ ਜਿਹੜੇ ਕਿਸਾਨ ਵੀਰ ਨੇ, ਉਹਨਾਂ ਲਈ ਇੱਕ ਸੂਚਨਾ ਇਹੀ ਹੈ ਕਿ ਮਾਝੇ ਅਤੇ ਦੁਆਬੇ ਦੇ ਜਿਹੜੇ ਤੁਹਾਨੂੰ ਜ਼ਿਲ੍ਹੇ ਗਿਣਾਏ ਨੇ, ਇਹਨਾਂ ਵਿੱਚ ਵਰਖਾ ਦੀ ਉਮੀਦ ਹੈ। ਬਾਕੀ ਪੰਜਾਬ ਦਾ ਮੌਸਮ ਫਿਲਹਾਲ ਸੁੱਕਾ ਏ, ਖੁਸ਼ਕ ਹੈ, ਉਹ ਪਾਣੀ ਵਗੈਰਾ ਲਗਾ ਸਕਦੇ ਨੇ। ਜਿਹੜੇ ਤੁਹਾਨੂੰ ਜ਼ਿਲ੍ਹੇ ਦੱਸੇ ਨੇ ਕਿ ਮੈਂ ਮਾਝੇ ਦੇ ਅਤੇ ਦੁਆਬੇ ਦੇ ਕੁਛ ਕੁ ਇਲਾਕੇ, ਉਹਨਾਂ ਨੂੰ ਛੱਡ ਕੇ ਤੁਸੀਂ ਪਾਣੀ ਲਗਾ ਸਕਦੇ ਹੋ ਅਤੇ ਆਪਣੇ ਖੇਤ ਨੂੰ ਹੁਣ ਸਾਂਭ ਸੰਭਾਲ ਕਰ ਲਓ, ਠੰਡ ਵੱਧ ਰਹੀ ਹੈ। ਅਗਰ ਜ਼ਰੂਰਤ ਹੈ ਕੋਰੇ ਤੋਂ ਬਚਾਅ ਕਰੋ, ਸਬਜ਼ੀਆਂ, ਫਲਾਂ ਜਿਹੜੇ ਬੂਟੇ ਹੁੰਦੇ ਨੇ, ਉਹਨਾਂ ਨੂੰ ਅਗਰ ਕੋਰੇ ਤੋਂ ਢੱਕਣ ਦੀ ਲੋੜ ਹੈ ਤਾਂ ਢੱਕ ਦਿਓ, ਕਿਉਂਕਿ ਹੁਣ ਨੁਕਸਾਨ ਜਿਹੜਾ ਹੈ ਆਉਂਦੇ ਦਸ ਪੰਦਰਾਂ ਦਿਨ ਜਿਹੜਾ ਜ਼ਿਆਦਾ ਹੋ ਸਕਦਾ। ਲੋਹੜੀ ਤੱਕ ਆਪਾਂ ਹੁਣ ਗੱਲ ਕਰ ਲਈਏ ਤਾਂ ਨੁਕਸਾਨ ਜਿਹੜਾ ਜ਼ਿਆਦਾ ਫਸਲਾਂ ਦਾ ਹੋ ਸਕਦਾ। ਬਾਕੀ ਮੀਂਹ ਦੀ ਖਬਰ ਕੋਈ ਅਗਰ ਆਵੇਗੀ ਤਾਂ ਕੱਲ੍ਹ ਨੂੰ ਪ੍ਰੋਪਰ ਵੀਡੀਓ ਵਿੱਚ ਜਾਣਕਾਰੀ ਦੇਵਾਂਗੇ। ਕੋਸ਼ਿਸ਼ ਕਰਾਂਗੇ ਅੱਜ ਰਾਤ ਲਾਈਵ ਕਰਕੇ ਵੀ ਜਾਣਕਾਰੀ ਸਾਂਝੀ ਕਰੀਏ। ਉਹਦੇ ਵਾਸਤੇ ਬਣੇ ਰਹੋ ਚੈਨਲ ਦੇ ਉੱਪਰ, ਸਬਸਕ੍ਰਾਈਬ ਕਰ ਲਓ, ਪੇਜ ਨੂੰ ਫੋਲੋ ਕਰ ਲਓ। ਧੰਨਵਾਦ ਜੀ ਸਾਰਿਆਂ ਦਾ।